ਸਿਮਰਨ ਕੌਰ ਸਰਪੰਚ ਫਤਿਹਪੁਰ ਦੀ ਅਗਵਾਈ ਵਿੱਚ ਮਨਾਇਆ ਗਿਆ ਅੰਤਰਰਾਸ਼ਟਰੀ ਮਹਿਲਾ ਦਿਵਸ।
ਪੰਜਾਬ ਐਂਡ ਸਿੰਧ ਬੈਂਕ ਵੱਲੋਂ ਆਈ ਹਾਂ ਜੀ, ਆਰਸੀਟੀ ਵੱਲੋਂ, ਪੇਂਡੂ ਸਵੈ ਰੋਜ਼ਗਾਰ ਸਿਖਲਾਈ ਸੰਸਥਾ। ਤੁਹਾਨੂੰ ਸਾਰਿਆਂ ਨੂੰ ਇਹ ਪੈਂਫਲੇਟ ਮਿਲਿਆ ਹੋਏਗਾ, ਸਾਰੇ ਕੋਲ ਹੈਗਾ ਜੀ? ਅਸੀਂ ਜੀ ਡਿਫਰੈਂਟ ਕੋਰਸਸ ਕਰਵਾਉਂਦੇ ਹਾਂ ਜਿਹੜੇ ਕਿ ਬਿਲਕੁਲ ਹੀ ਫ੍ਰੀ, ਮੁਫਤ ਹੁੰਦੇ ਨੇ। ਇਹਦੇ ਵਿੱਚ ਤੁਹਾਡਾ ਕੋਈ ਵੀ ਪੈਸਾ ਨਹੀਂ ਲੱਗਣਾ। ਅਸੀਂ 15 ਤੋਂ 16 ਕੋਰਸਸ ਆਪਣੇ ਇੰਸਟੀਚਿਊਟ, ਸੰਸਥਾ ਵਿੱਚ ਕਰਵਾ ਰਹੇ ਹਾਂ। ਇਹ ਸੰਸਥਾ ਤੁਹਾਨੂੰ ਲੁਧਿਆਣੇ ਵਿੱਚ ਹੀ ਮਿਲੇਗੀ, ਪੰਜਾਬ ਐਂਡ ਸਿੰਧ ਬੈਂਕ ਦੇ ਅੰਡਰ ਹੈ ਜੀ, ਅਯਾਲੀ ਖੁਰਦ, ਲੁਧਿਆਣਾ ਵਿਖੇ। ਇਹਦੇ ਵਿੱਚ ਜਿਹੜੇ ਵੀ 16 ਕੋਰਸ ਕਰਵਾਏ ਜਾ ਰਹੇ ਨੇ, ਅਗਰ ਤੁਸੀਂ ਦੇਖੋਗੇ, ਸਾਰੇ ਕੋਰਸਾਂ ਦੇ ਅੱਗੇ ਲਿਖਿਆ ਗਿਆ ਹੈ ਕਿੰਨੇ ਕਿੰਨੇ ਦਿਨ ਦੇ ਕੋਰਸ ਨੇ। ਜਿਵੇਂ ਕਿ ਅਗਰ ਡੇਅਰੀ ਫਾਰਮਿੰਗ ਹੈ, ਉਹ 10 ਦਿਨ ਦਾ ਕੋਰਸ ਹੈ। ਮਹਿਲਾ ਦਰਜੀ, ਬਿਊਟੀ ਪਾਰਲਰ, ਇਹ 30 ਦਿਨ ਦਾ ਕੋਰਸ ਹੈ। ਫਾਸਟ ਫੂਡ, ਪਾਪੜ ਅਚਾਰ ਵਾਲਾ, ਇਹ 10-10 ਦਿਨ ਦੇ ਕੋਰਸ ਨੇ। ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਕੋਰਸ ਨੇ। ਕੰਪਿਊਟਰ ਅਕਾਊਂਟਿੰਗ ਹੈ, ਕੰਪਿਊਟਰ ਹਾਰਡਵੇਅਰ ਹੈ, ਜਿਹੜਾ 30 ਤੇ 45 ਦਿਨ ਦਾ ਕੋਰਸ ਹੈਗਾ ਜੀ। ਇਹਦੇ ਵਿੱਚ ਸਹੂਲਤਾਂ ਅਸੀਂ ਇਹ ਦਿੰਦੇ ਹਾਂ, ਬਿਲਕੁਲ ਮੁਫਤ ਕੋਰਸ ਹੈ, ਅਸੀਂ ਕੋਈ ਵੀ ਪੈਸਾ ਨਹੀਂ ਲੈਂਦੇ ਜੀ, ਨਾ ਸ਼ੁਰੂ ਕਰਨ ਵਕਤ, ਨਾ ਜਦੋਂ ਸਰਟੀਫਿਕੇਟ ਮਿਲਦੇ ਨੇ ਤਾਂ। ਅਸੀਂ ਦੋ ਤਰ੍ਹਾਂ ਦੇ ਸਰਟੀਫਿਕੇਟ ਦਿੰਦੇ ਹਾਂ, ਜਿਹਦੇ ਵਿੱਚ ਇੱਕ ਪਾਰਟਿਸਿਪੇਸ਼ਨ ਸਰਟੀਫਿਕੇਟ ਹੁੰਦਾ ਹੈ ਜੀ ਤੇ ਇੱਕ ਬੈਂਗਲੌਰ ਤੋਂ ਬਣ ਕੇ ਆਉਂਦਾ ਹੈ, ਜਿਹੜਾ 15 ਕੁ ਦਿਨ ਬਾਅਦ ਬਣਦਾ ਹੈ, ਜਿਹਦੇ ਵਿੱਚ ਪੰਜਾਬ ਸਰਕਾਰ ਦੀ ਵੀ ਸਾਈਨ ਤੇ ਉਹਨਾਂ ਦੇ ਪਹਿਲੂ ਤੋਂ ਕੀਤਾ ਗਿਆ ਹੈ। ਦੂਸਰੀ ਚੀਜ਼ ਇਹ ਹੈ, ਅਗਰ ਬੱਚੇ ਦੂਰੋਂ ਆਉਂਦੇ ਨੇ, ਕਿਉਂਕਿ ਲੁਧਿਆਣਾ ਡਿਸਟ੍ਰਿਕਟ ਵਿੱਚ ਹੀ ਇੱਕੋ ਹੀ ਸੰਸਥਾ ਹੈ, ਵੱਖ-ਵੱਖ ਪਿੰਡਾਂ ਤੋਂ 13 ਬਲਾਕ ਅਸੀਂ ਕਵਰ ਕਰਦੇ ਹਾਂ ਜੀ, ਜਿਹਦੇ ਵਿੱਚ ਅਗਰ ਬੱਚਾ ਦੂਰੋਂ ਆ ਕੇ ਸਿੱਖਣਾ ਚਾਹੁੰਦਾ ਹੈ, ਰੋਜ਼ ਅਪ ਡਾਊਨ ਨਹੀਂ ਕਰ ਸਕਦਾ, ਸਾਡੇ ਕੋਲ ਹੋਸਟਲ ਫੈਸਿਲਿਟੀ ਹੈ ਜਿਹੜੀ ਮੁਫਤ ਹੈ ਜੀ। ਅਸੀਂ ਉੱਥੇ ਦੋ ਟਾਈਮ ਦੀ ਚਾਹ, ਇੱਕ ਟਾਈਮ ਲੰਚ ਜਿਹੜਾ ਹੈ ਉਹ ਵੀ ਮੁਫਤ ਮਿਲਦਾ ਹੈ। ਅਗਰ ਬੱਚੇ ਉੱਥੇ ਹੋਸਟਲ ਵਿੱਚ ਰਹਿੰਦੇ ਨੇ, ਉਹਦਾ ਵੀ ਕੋਈ ਵੀ ਕਿਰਾਇਆ ਭਾੜਾ ਅਸੀਂ ਨਹੀਂ ਲੈਂਦੇ। ਇੱਧਰ ਕਾਫੀ ਲੋਕ ਬੈਠੇ ਨੇ ਜਿਹੜੇ ਲੈ ਚੁੱਕੇ ਨੇ ਟ੍ਰੇਨਿੰਗ ਆਰਸੀਟੀ ਵੱਲੋਂ। ਮੈਂ ਉਹਨਾਂ ਨੂੰ ਵੀ ਦਰਖਾਸਤ ਕਰਾਂਗੀ ਕਿ ਆ ਕੇ ਕੁਝ ਦੱਸਣਗੇ ਆਰਸੀਟੀ ਬਾਰੇ। ਇੱਕ ਹੋਰ ਚੀਜ਼ ਹੈ, ਅਗਰ ਤੁਸੀਂ ਸਾਡੀ ਸੰਸਥਾ ਵੱਲੋਂ ਆਉਣਾ ਚਾਹੁੰਦੇ ਹੋ ਤੇ QR code ਬਣਿਆ ਹੋਇਆ ਜੀ। ਤੁਸੀਂ ਆਪਣੇ ਫੋਨ ਤੋਂ, ਗੂਗਲ ਲੈਂਸ ਤੋਂ ਅਗਰ ਇਹਨੂੰ ਸਕੈਨ ਕਰਦੇ ਹੋ, ਸਾਡਾ ਫਾਰਮ ਖੁੱਲ ਜਾਏਗਾ। ਜਦੋਂ ਫਾਰਮ ਖੁੱਲੇਗਾ, ਤੁਸੀਂ ਉਹਦੇ ਵਿੱਚ ਆਪਣਾ ਨਾਮ, ਫੋਨ ਨੰਬਰ ਤੇ ਕਿਹੜਾ ਕੋਰਸ, 16 ਕੋਰਸ ਦਰਜ ਨੇ, ਜਿਹੜੇ ਵੀ ਕੋਰਸ ਤੁਸੀਂ ਕਰਨਾ ਚਾਹੁੰਦੇ ਹੋ, ਉਹ ਤੁਸੀਂ ਟਿਕ ਕਰੋਗੇ ਔਰ ਉਹ ਸਬਮਿਟ ਕਰ ਦੋਗੇ ਔਰ ਉਹ ਸਾਡੇ ਕੋਲ ਤੁਹਾਡਾ ਰਿਕਾਰਡ ਪਹੁੰਚ ਜਾਏਗਾ ਕਿ ਤੁਸੀਂ ਕਰਨਾ ਚਾਹੁੰਦੇ ਹੋ, ਤੁਹਾਡਾ ਫੋਨ ਨੰਬਰ, ਕਿਹੜਾ ਕੋਰਸ ਕਰਨਾ ਚਾਹੁੰਦੇ ਹੋ, ਕਿਹੜੇ ਪਿੰਡ ਤੋਂ ਹੋ, ਕਿਹੜੇ ਬਲਾਕ ਤੋਂ ਹੋ।
ਠੀਕ ਹੈ, ਔਰ ਤੁਹਾਨੂੰ 24 ਘੰਟਿਆਂ ਦੇ ਅੰਦਰ ਅੰਦਰ ਸਾਡੇ ਵੱਲੋਂ ਕਾਲ ਵੀ ਆ ਜਾਏਗੀ ਔਰ WhatsApp group ਵਿੱਚ ਵੀ ਤੁਹਾਨੂੰ ਐਡ ਕਰ ਦਿੱਤਾ ਜਾਏਗਾ।
ਇੱਕ ਜ਼ਿਲ੍ਹੇ ਦੇ ਵਿੱਚ ਇੱਕ ਗ੍ਰਾਮ ਪੰਚਾਇਤ ਨੂੰ ਮਾਡਲ ਮਹਿਲਾ ਤੇ ਬਾਲਿਕਾ ਅਨੁਕੂਲ ਗ੍ਰਾਮ ਪੰਚਾਇਤ ਬਣਾਉਣ ਲਈ ਉਪਰਾਲਾ ਕੀਤਾ ਗਿਆ ਹੈ। ਉਸੇ ਕੜੀ ਦੇ ਤਹਿਤ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਆਪ ਜੀ ਦਾ ਇਹ ਪਿੰਡ ਫਤਿਹਪੁਰ ਜਿਹੜਾ ਹੈਗਾ ਸ਼ਾਮਿਲ ਕੀਤਾ ਗਿਆ ਹੈ। ਇਹਦੇ ਵਾਸਤੇ ਜਿੱਥੇ ਤੁਸੀਂ ਵਧਾਈ ਦੇ ਪਾਤਰ ਹੋ, ਪੰਜਾਬ ਸਰਕਾਰ ਵਧਾਈ ਦੀ ਪਾਤਰ ਹੈ, ਮਾਨਯੋਗ ਸਾਡੇ ਮੰਤਰੀ ਜੀ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਵਧਾਈ ਦੇ ਪਾਤਰ ਨੇ, ਨਾਲ ਹੀ ਨਾਲ ਜਿਹੜਾ ਹੈਗਾ ਇਸ ਪਿੰਡ ਦੀ ਸਰਪੰਚ ਮੈਡਮ ਜਿਹੜੇ ਵਧਾਈ ਦੇ ਪਾਤਰ ਨੇ। ਮੈਂ ਬੇਨਤੀ ਕਰਾਂਗਾ ਸਾਰੇ ਜ਼ੋਰ ਨਾਲ ਤਾੜੀਆਂ ਇੱਕ ਵਾਰੀ ਜ਼ਰੂਰ ਮਾਰਨ। ਸਰ, ਇਹ ਜਿਹੜਾ ਉਪਰਾਲਾ ਹੈ, ਅੱਜ ਇੱਥੇ ਤਿੰਨ ਤਰ੍ਹਾਂ ਦਾ ਸਮਾਰੋਹ ਹੋ ਰਿਹਾ ਹੈ। ਪਹਿਲਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੰਤਰਰਾਸ਼ਟਰੀ ਮਹਿਲਾ ਦਿਵਸ ਜਿਹੜਾ ਕਿ ਪੂਰੇ ਭਾਰਤ 'ਚ ਨਹੀਂ, ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ, ਔਰਤਾਂ ਨੂੰ ਮਾਨ ਸਨਮਾਨ ਦੇਣ ਵਾਸਤੇ। ਔਰਤਾਂ ਜਿਹੜੀਆਂ ਨੇ, ਤੁਹਾਨੂੰ ਪਤਾ ਹੈ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਵੀ ਲਿਖਿਆ, "ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।" ਰਾਜਾਵਾਂ ਨੂੰ ਜਨਮ ਦੇਣ ਵਾਲੀ ਸਾਡੀ ਜਿਹੜੀਆਂ ਮਾਤਾਵਾਂ ਭੈਣਾਂ ਨੇ, ਉਹਨਾਂ ਦੇ ਵਾਸਤੇ ਅਸੀਂ ਅਜਿਹਾ ਮਾਹੌਲ ਪੈਦਾ ਕਰੀਏ ਜਿੱਥੇ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ, ਉਹਨਾਂ ਨੂੰ ਲੱਗੇ ਕਿ ਉਹਨਾਂ ਦੀ ਆਵਾਜ਼ ਜਿਹੜੀ ਹੈਗੀ ਹੈ ਉਹ ਸੁਣੀ ਜਾ ਰਹੀ ਹੈ ਔਰ ਉਹਨਾਂ ਨੂੰ ਹਰ ਤਰ੍ਹਾਂ ਦੇ ਮੌਕੇ ਦਿੱਤੇ ਜਾ ਰਹੇ ਨੇ ਵਿਕਾਸ ਦੇ। ਮੈਂ ਦੱਸ ਰਿਹਾ ਸੀਗਾ ਕਿ ਜਿੱਥੇ 73ਵੀਂ ਸੰਵਿਧਾਨਿਕ ਸੋਧ ਦੇ ਵਿੱਚ ਭਾਰਤ ਸਰਕਾਰ ਨੇ ਸਥਾਨਕ ਸੰਸਥਾਵਾਂ ਦੇ ਵਿੱਚ ਔਰਤਾਂ ਨੂੰ 33% ਰਾਖਵਾਂਕਰਨ ਦਿੱਤਾ ਹੈ, ਉੱਥੇ ਹੀ ਪੰਜਾਬ ਸਰਕਾਰ ਨੇ ਵੱਧ ਹੋ ਕੇ 50% ਰਾਖਵਾਂਕਰਨ ਦਿੱਤਾ ਹੈ। ਪੰਜਾਬ ਪੰਚਾਇਤੀ ਰਾਜ ਐਕਟ 1994 ਦੇ ਵਿੱਚ ਜਿਹੜਾ ਹੈਗਾ ਸੋਧ ਕਰਕੇ 50% ਰਾਖਵਾਂਕਰਨ, ਯਾਨੀ ਕਿ ਅੱਧੀਆਂ ਔਰਤਾਂ ਔਰ ਅੱਧੇ ਜਿਹੜੇ ਪੁਰਸ਼ ਨੇ ਉਹ ਸਥਾਨਕ ਸੰਸਥਾਵਾਂ ਦੇ ਵਿੱਚ ਭਾਗੀਦਾਰ ਨੇ, ਸ਼ਮੂਲੀਅਤ ਆਪਣੀ ਕਰ ਰਹੇ ਨੇ। ਔਰ ਇਹਦੇ ਤਹਿਤ ਹੀ ਉਹਨਾਂ ਦੇ ਪੂਰੀ ਤਰ੍ਹਾਂ ਦੇ ਨਾਲ ਵਿਕਾਸ ਹੋ ਸਕੇ, ਇਹਦੇ ਵਾਸਤੇ ਪਹਿਲੀ ਵਾਰ ਭਾਰਤ ਸਰਕਾਰ ਨੇ ਜਿਹੜਾ ਹੈਗਾ ਹੈ, ਪਿੰਡਾਂ ਦੇ ਵਿੱਚ ਗ੍ਰਾਮ ਪੰਚਾਇਤ ਨੂੰ ਆਪਣੀਆਂ ਗ੍ਰਾਮ ਸਭਾਵਾਂ ਕਰਾਉਣ ਤੋਂ ਪਹਿਲਾਂ ਮਹਿਲਾ ਸਭਾ ਜਿਹੜੀ ਹੈਗੀ ਹੈ ਉਹ ਕਰਾਉਣ ਦੇ ਲਈ ਕਿਹਾ ਗਿਆ, ਤਾਂ ਕਿ ਮਹਿਲਾਵਾਂ ਜਿੱਥੇ ਆਉਣ, ਉਹਨਾਂ ਨੂੰ ਮੰਚ ਦਿੱਤਾ ਜਾਵੇ ਜਿੱਥੇ ਉਹ ਬਿਨਾਂ ਕਿਸੇ ਡਰ, ਬਿਨਾਂ ਕਿਸੇ ਭੈ, ਬਿਨਾਂ ਕਿਸੇ ਸੰਕੋਚ ਦੇ ਆਪਣੀ ਆਵਾਜ਼ ਉਠਾਉਣ। ਅੱਜ ਵੀ ਸਾਰੇ ਵਿਭਾਗਾਂ ਦੇ ਕਰਮਚਾਰੀ ਇੱਥੇ ਅਧਿਕਾਰੀਗਣ ਆਏ ਹੋਏ ਨੇ, ਜਿੱਥੇ ਉਹ ਆਪਣੀਆਂ ਆਪਣੀਆਂ ਸਕੀਮਾਂ ਦੱਸ ਰਹੇ ਨੇ ਮਹਿਲਾਵਾਂ ਨੂੰ, ਉੱਥੇ ਹੀ ਉਹਨਾਂ ਦੀਆਂ ਸਕੀਮਾਂ ਨੂੰ ਲਾਭ ਦੇਣ ਵਾਸਤੇ, ਅਮਲੀ ਜਾਮਾ ਪਹਿਨਾਉਣ ਵਾਸਤੇ ਕੰਮ ਕਰਨਗੇ। ਨਾਲ ਹੀ ਨਾਲ ਇਹਨਾਂ ਦੀਆਂ ਸ਼ਿਕਾਇਤਾਂ ਨੂੰ ਜਿਹੜੀ ਸਾਡਾ ਇਹ ਪ੍ਰੋਸੀਡਿੰਗ ਬੁੱਕ ਹੈ ਉਹਦੇ ਵਿੱਚ ਲਿਖਣਗੇ, ਤਾਂ ਕਿ ਉਹ ਇੱਕ ਸਟੈਚੂਟਰੀ ਡਾਕੂਮੈਂਟ, ਕਾਨੂੰਨੀ ਦਸਤਾਵੇਜ਼ ਬਣ ਜਾਵੇ, ਜਿਹਦੇ ਉੱਤੇ ਜਿਹੜਾ ਹੈਗਾ ਕਾਰਵਾਈ ਕੀਤੀ ਜਾਵੇ, ਤਾਂ ਕਿ ਮਹਿਲਾਵਾਂ ਆਪਣੇ ਆਪ ਨੂੰ ਜਿਹੜਾ ਹੈਗਾ ਵਾ ਕਿਸੇ ਵੀ ਤਰ੍ਹਾਂ ਦੇ ਨਾਲ ਘੱਟ ਨਾ ਸਮਝਣ। ਇਹ ਜਿਹੜਾ ਹੈਗਾ ਉਪਰਾਲਾ ਕੀਤਾ ਜਾ ਰਿਹਾ। ਅੱਜ ਦੀ ਜਿਹੜੀ ਮਹਿਲਾ ਸਭਾ ਜਿਹੜੀ ਹੈਗੀ ਹੈ, ਪੂਰੇ ਭਾਰਤ ਦੇ ਵਿੱਚ ਪਹਿਲੀ ਵਾਰ ਇਹ ਮਹਿਲਾ ਸਭਾ ਦਾ ਆਯੋਜਨ ਹੋ ਰਿਹਾ ਹੈ ਔਰ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਤੁਹਾਡੇ ਪਿੰਡ ਫਤਿਹਪੁਰ ਦੇ ਵਿੱਚ ਜਿਹੜਾ ਮਹਿਲਾ ਸਭਾ ਮਾਨਯੋਗ ਸਰਪੰਚ ਸਾਹਿਬ ਜੀ ਦੀ ਪ੍ਰਧਾਨਗੀ ਦੇ ਵਿੱਚ ਹੋ ਰਹੀ ਹੈ।
ਇਹਦੇ ਵਾਸਤੇ ਵੀ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਸਰ, ਇਹ ਸਕੀਮ ਜਿਹੜੀ ਹੈਗੀ ਹੈ ਕੰਟੀਨਿਊ ਚੱਲੇਗੀ ਔਰ ਇਹਦੇ ਤਹਿਤ ਮਹਿਲਾਵਾਂ ਨੂੰ ਹਰ ਤਰ੍ਹਾਂ ਦੇ ਨਾਲ ਜਿਹੜੀਆਂ 22 ਸਾਡੀਆਂ ਫਲੈਗਸ਼ਿਪ ਸਕੀਮਸ ਨੇ ਕੇਂਦਰ ਸਰਕਾਰ ਦੀਆਂ, ਜਿਹੜਾ ਤੁਸੀਂ ਸੁਣ ਕੇ ਗਏ ਹੋ, ਸਾਡੇ ਜਿਹੜਾ ਹੈਗਾ ਸਵੱਛ ਭਾਰਤ ਮਿਸ਼ਨ ਵਾਲੇ ਵੀ ਆਏ ਨੇ, ਆਰਸੈਟੀਜ਼ ਵਾਲੇ ਵੀ ਆਏ ਨੇ, ਬੈਂਕਾਂ ਵਾਲੇ ਵੀ ਆਏ ਨੇ, ਸਿੱਖਿਆ ਵਿਭਾਗ ਵੀ ਹੈ, ਸਮਾਜਿਕ ਨਿਆਂ ਵਿਭਾਗ, ਪੁਲਿਸ ਵਿਭਾਗ, ਇਸ ਤੋਂ ਇਲਾਵਾ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਵਿਭਾਗ ਤੇ ਇਸ ਤੋਂ ਇਲਾਵਾ ਸਿਹਤ ਵਿਭਾਗ ਤੇ ਹੋਰ ਜਿਹੜੀਆਂ ਸਾਡੀਆਂ ਸਕੀਮਾਂ ਨੇ, ਉਹਦੇ ਵਿੱਚ ਮਹਿਲਾਵਾਂ ਦੀ ਸ਼ਮੂਲੀਅਤ, ਜਿਵੇਂ ਸਾਡਾ ਸਟੇਟ ਰੂਰਲ ਲਾਈਵਲੀਹੁੱਡ ਮਿਸ਼ਨ ਹੈ, ਮਹਾਤਮਾ ਗਾਂਧੀ ਨਰੇਗਾ ਸਕੀਮ ਹੈਗੀ ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ ਗ੍ਰਾਮੀਣ, ਇਹਨਾਂ ਸਾਰੀਆਂ ਸਕੀਮਾਂ ਨੂੰ ਰਾਜ ਸਰਕਾਰ ਆਪਣੇ ਪੱਧਰ ਦੇ ਉੱਤੇ ਜਿੱਥੇ ਲਾਗੂ ਕਰਾ ਰਹੀ, ਉਹਦੇ ਵਿੱਚ ਮਹਿਲਾਵਾਂ ਦੀ ਸ਼ਮੂਲੀਅਤ ਜਿਹੜੀ ਹੈਗੀ ਆ, ਉਹ ਯਕੀਨੀ ਬਣਾਈ ਜਾ ਰਹੀ ਹੈ। ਔਰ ਇਹਦੇ ਵਾਸਤੇ ਤੁਸੀਂ ਵਧਾਈ ਦੇ ਪਾਤਰ ਹੋ, ਕਿਉਂਕਿ ਪੰਜਾਬ ਸਰਕਾਰ ਬਹੁਤ ਸਾਰਾ ਉਪਰਾਲਾ ਕਰ ਰਹੀ ਹੈਗੀ ਹੈ ਔਰਤਾਂ ਨੂੰ ਅੱਗੇ ਲੈ ਕੇ ਆਉਣ ਵਾਸਤੇ। ਔਰ ਇਸ ਕੜੀ ਦੇ ਤਹਿਤ ਮਾਨਯੋਗ ਮੰਤਰੀ ਸਾਹਿਬ ਨੇ ਜਿਹੜਾ ਹੈਗਾ ਇਹ ਪਿੰਡ ਚੁਣ ਕੇ ਜਿਹੜਾ ਹੈਗਾ ਭੇਜਿਆ ਹੈ ਔਰ ਇਹਦੇ ਵਾਸਤੇ ਵੀ ਜਿਹੜਾ ਵਧਾਈ ਦੇ ਪਾਤਰ ਨੇ ਕਿ ਸਾਡੇ ਸਰਪੰਚ ਸਾਹਿਬ ਬੜੇ ਐਕਟਿਵ ਨੇ, 2 ਦਿਨ ਉੱਥੇ ਲਾ ਕੇ ਵੀ ਆਏ ਨੇ ਦਿੱਲੀ ਦੇ ਵਿੱਚ ਸੈਮੀਨਾਰ ਦੇ ਵਿੱਚ, ਔਰ ਇਹਨਾਂ ਨੇ ਉੱਥੇ ਸਾਰਾ ਕੁਝ ਸਿੱਖਿਆ ਹੈ ਔਰ ਆ ਕੇ ਇੱਥੇ ਇਹ ਉਪਰਾਲੇ ਕਰਨਗੇ ਔਰ ਇਹ ਇੱਕ ਮਿਸਾਲ ਬਣੇਗੀ। ਮੈਂ ਅੱਗੇ ਹੀ ਦੱਸਿਆ ਕਿ ਆਉਣ ਵਾਲੇ ਸਮੇਂ ਦੌਰਾਨ ਅਸੀਂ ਮਹਿਸੂਸ ਕਰਾਂਗੇ ਕਿ ਅਗਲੇ ਸਾਲ ਜਦੋਂ ਮਾਨਯੋਗ ਭਾਰਤ ਦੇ ਰਾਸ਼ਟਰਪਤੀ ਜੀ ਅਵਾਰਡ ਦੇ
ਮੈਂ ਸਾਰਿਆਂ ਨੂੰ ਵਧਾਈ ਦੇਵਾਂਗੀ ਇਸ ਦੇ ਲਈ ਕਿ ਆਪਾਂ ਮਹਿਲਾਵਾਂ ਨੂੰ ਅੱਗੇ ਲੈ ਕੇ ਆਉਣ ਦੇ ਵਿੱਚ ਜੋ ਕਦਮ ਹੈ ਆਪਣਾ ਪਹਿਲਾ, ਉਹ ਚੁੱਕ ਲਿਆ ਹੈ। ਸੋ ਮੈਂ ਸਾਰਿਆਂ ਤੋਂ ਇਹੀ ਉਮੀਦ ਕਰਾਂਗੀ ਕਿ ਸਾਰੀਆਂ ਮੇਰੀਆਂ ਭੈਣਾਂ ਮੇਰਾ ਸਾਥ ਦੇਣਗੀਆਂ ਤੇ ਆਪਣੇ ਪਿੰਡ ਨੂੰ ਮਹਿਲਾਵਾਂ ਦੇ ਅਨੁਕੂਲ ਪਿੰਡ ਬਣਾਉਣ ਦੇ ਲਈ ਸਹਾਇਤਾ ਕਰਨਗੀਆਂ। ਸੋ ਸਾਰਿਆਂ ਦੇ ਲਈ ਇਹ ਇੱਕ ਖੁਸ਼ੀ ਦੀ ਵੀ ਗੱਲ ਹੈ ਤੇ ਇੱਕ ਬਹੁਤ ਵੱਡੀ ਆਪਣੀ ਪ੍ਰਾਪਤੀ ਜੋ ਹੋਣ ਜਾ ਰਹੀ ਹੈ, ਤਾਂ ਉਹਦਾ ਪਹਿਲਾ ਕਦਮ ਚੁੱਕਿਆ ਜਾ ਚੁੱਕਿਆ ਹੈ। ਤੇ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਸਾਰੇ ਸਾਥ ਦੇਣ ਤੇ ਤਾਂ ਜੋ ਆਪਾਂ ਆਪਣੇ ਪਿੰਡ ਨੂੰ ਅੱਗੇ ਵਧਾ ਸਕੀਏ। ਸੋ ਤੁਹਾਨੂੰ ਸਾਰਿਆਂ ਨੂੰ ਮੈਂ ਇੱਕ ਗੱਲ ਇਹ ਵੀ ਦੱਸਣਾ ਚਾਹਾਂਗੀ ਕਿ ਆਪਣਾ ਹੀ ਇੱਕ ਅਜਿਹਾ ਪਿੰਡ ਸੀ ਜੋ ਵੂਮਨ ਫਰੈਂਡਲੀ ਨਹੀਂ ਸੀਗਾ। ਸੋ ਜਦੋਂ ਮੈਂ ਦੇਖਿਆ ਕਿ ਆਪਣਾ ਪਿੰਡ ਵੂਮਨ ਫਰੈਂਡਲੀ ਲਿਸਟ ਦੇ ਵਿੱਚ ਨਹੀਂ ਹੈਗਾ, ਤਾਂ ਮੈਨੂੰ ਬਹੁਤ ਹੀ ਅਫਸੋਸ ਹੋਇਆ। ਜੋ ਲਿਸਟ ਜਾਰੀ ਕੀਤੀ ਸੀਗੀ ਦਿੱਲੀ ਜਾਣ ਦੇ ਲਈ, ਉਹਦੇ ਵਿੱਚ ਸਾਰੇ ਪਿੰਡਾਂ ਦੇ ਅੱਗੇ ਵੂਮਨ ਫਰੈਂਡਲੀ ਲਿਖਿਆ ਹੋਇਆ ਸੀ। ਸੋ ਆਪਣਾ ਹੀ ਇੱਕ ਅਜਿਹਾ ਪਿੰਡ ਸੀ ਜਿਹਦੇ ਅੱਗੇ ਵੂਮਨ ਫਰੈਂਡਲੀ ਨਹੀਂ ਲਿਖਿਆ ਸੀ। ਮਤਲਬ ਕਿ ਜਿਹੜੀਆਂ ਆਪਣੇ ਪਿੰਡ ਦੀਆਂ ਔਰਤਾਂ ਨੇ, ਉਹਨਾਂ ਦੀ ਹਿੱਸੇਦਾਰੀ, ਭਾਗੀਦਾਰੀ ਹੋਰ ਪਿੰਡਾਂ ਦੇ ਮੁਕਾਬਲੇ ਬਹੁਤ ਹੀ ਘੱਟ ਸੀ। ਸੋ ਮੈਂ ਇਹ ਚਾਹੁੰਦੀ ਹਾਂ ਕਿ ਸਾਰੀਆਂ ਮਹਿਲਾਵਾਂ ਆਪਣੇ ਪਿੰਡ ਨੂੰ ਅੱਗੇ ਲੈ ਕੇ ਆਉਣ, ਆਪਣੇ ਆਪ ਨੂੰ ਅੱਗੇ ਲੈ ਕੇ ਆਉਣ। ਸੋ ਇਹਦੇ ਵਿੱਚ ਤੁਸੀਂ ਯੋਗਦਾਨ ਦਿਓ, ਹਿੱਸਾ ਪਾਓ ਤੇ ਆਪਣੇ ਆਪ ਨੂੰ ਕਦੇ ਵੀ ਕਿਸੇ ਤੋਂ ਘੱਟ ਨਹੀਂ ਸਮਝਣਾ। ਸੋ ਤਾਂ ਹੀ ਮੈਂ ਕਹਿ ਸਕਦੀ ਹਾਂ ਵੀ ਰੱਬ ਵੱਲੋਂ ਆਪਣੇ ਵਿੱਚ ਇੱਕ ਅਜਿਹੀ ਤਾਕਤ ਹੈਗੀ ਆ, ਜਿਹੜੀ ਆਪਾਂ ਕਿਸੇ ਨੂੰ ਵੀ ਆਪਣੇ ਆਪ ਤੋਂ ਪ੍ਰੂਫ ਕਰ ਸਕਦੇ ਹਾਂ ਵੀ ਘੱਟ ਨਹੀਂ ਹੈਗੇ।
ਸੋ ਸਾਰੇ ਕਲੈਪਿੰਗ ਕਰ ਦਿਓ ਆਪਣੇ ਪਿੰਡ ਦੇ ਲਈ ਕਿ ਆਪਾਂ ਆਪਣੇ ਪਿੰਡ ਨੂੰ ਅੱਗੇ ਵਧਾਉਣ ਦੇ ਲਈ ਕਦਮ ਚੁੱਕ ਲਿਆ। Thank you.
ਸਭ ਤੋਂ ਪਹਿਲਾਂ ਸਾਰੇ ਇੱਥੇ ਮਹਿਮਾਨਾਂ ਨੂੰ ਪਹੁੰਚਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਮਹਿਲਾ ਦਿਵਸ ਤੇ ਬੋਲਣ ਲੱਗੀ ਬਹੁਤ ਹੀ ਮਾਣ ਮਹਿਸੂਸ ਕਰ ਰਹੀ ਹਾਂ, ਕਿਉਂਕਿ ਦੁਨੀਆ ਦੀ ਅੱਧੀ ਆਬਾਦੀ ਨੂੰ ਅੱਜ ਮਾਣ ਸਤਿਕਾਰ ਦੇਣ ਲਈ ਇੱਕ ਵਿਸ਼ੇਸ਼ ਦਿਨ ਮਨਾਇਆ ਜਾ ਰਿਹਾ ਹੈ। ਮੈਂ ਇੱਕ ਸ਼ੇਅਰ ਲਿਖਿਆ ਹੈ ਕਿ ਮੈਂ ਔਰਤ ਹਾਂ ਜੱਗ ਦੀ ਜਨਨੀ, ਮੇਰੀ ਅਮਰ ਕਹਾਣੀ ਹੈ ਵੇ, ਸੁਣ ਸਕਦਾ ਹੈ ਤਾਂ ਸੁਣ ਕੇ ਜਾਵੀਂ, ਮੇਰੀ ਕਥਾ ਪੁਰਾਣੀ ਹੈ ਵੇ। ਇੱਕ ਵੇਰਾ ਨੈਪੋਲੀਅਨ ਬੋਨਪਾਰਟ ਫਰਾਂਸ ਦੇ ਬਾਦਸ਼ਾਹ ਨੇ ਕਿਹਾ ਏ ਕਿ ਮੈਨੂੰ ਚੰਗੀਆਂ ਮਾਵਾਂ ਦਿਓ, ਮੈਂ ਤੁਹਾਨੂੰ ਚੰਗਾ ਰਾਸ਼ਟਰ ਦਿਆਂਗਾ। ਸਾਡੇ ਗੁਰੂ ਨਾਨਕ ਸਾਹਿਬ ਨੇ ਔਰਤ ਨੂੰ ਉੱਚਾ ਦਰਜਾ ਦਿੰਦਿਆਂ ਕਿਹਾ ਹੈ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਿਸ ਔਰਤ ਨੇ ਰਾਜੇ ਮਹਾਰਾਜਿਆਂ ਨੂੰ ਜਨਮ ਦਿੱਤਾ ਹੋਵੇ, ਉਸ ਨੂੰ ਤਿਰਸਕਾਰਨਾ ਨਹੀਂ ਚਾਹੀਦਾ, ਸਗੋਂ ਬਹੁਤ ਹੀ ਮਾਣ ਦੇਣਾ ਚਾਹੀਦਾ ਹੈ। ਸੋ ਅੱਜ ਔਰਤ ਪੂਰੇ ਸੰਸਾਰ ਵਿੱਚ ਮਰਦਾਂ ਦੇ ਬਰਾਬਰ ਤਰੱਕੀ ਅਤੇ ਯੋਗਤਾ ਦੇ ਝੰਡੇ ਗੱਡ ਰਹੀ ਹੈ। ਉਹ ਪਾਇਲਟ ਹੈ, IAS, IPS ਅਫਸਰ ਹੈ, ਉਹ ਸਮੁੰਦਰੀ ਜਹਾਜ਼ਾਂ ਦੀ ਕੈਪਟਨ ਵੀ ਬਣ ਚੁੱਕੀ ਹੈ। ਅੱਜ ਔਰਤਾਂ ਫੌਜਾਂ 'ਚ ਬ੍ਰਿਗੇਡੀਅਰ ਤੋਂ ਇਲਾਵਾ CEO ਵੀ ਬਣ ਚੁੱਕੀਆਂ ਹਨ। ਸੋ ਔਰਤ ਅਬਲਾ ਨਹੀਂ ਰਹੀ ਹੁਣ।
ਮੇਰਾ ਨਾਮ ਮਨਜੀਤ ਕੌਰ ਹੈ। ਮੈਂ as a block programme manager BDPO office ਦੇ ਵਿੱਚ ਖੰਨਾ ਦੇ ਵਿੱਚ ਸੇਵਾ ਨਿਭਾ ਰਹੀ ਹਾਂ। ਅੱਜ ਅਸੀਂ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਇਕੱਠੇ ਹੋਏ ਹਾਂ, ਜਿੱਥੇ ਕਿ ਫਤਿਹਪੁਰ ਪਿੰਡ ਦੇ ਵਿੱਚ ਸਾਰੇ ਪਿੰਡ ਦੇ ਪਿੰਡ ਵਾਸੀ ਸੀਗੇ ਤੇ ਉੱਥੇ ਅਲੱਗ-ਅਲੱਗ ਮਹਿਕਮੇ ਦੇ ਇੱਥੇ ਨੁਮਾਇੰਦੇ ਵੀ ਪਹੁੰਚੇ ਹੋਏ ਸੀਗੇ। ਤੇ ਇੱਥੇ ਸਪੈਸ਼ਲ ਜਿਹੜੇ ਸਾਡੇ ਚੀਫ ਗੈਸਟ ਸੀਗੇ, ਮਾਣਯੋਗ ਤਰੁਣਪ੍ਰੀਤ ਸਿੰਘ ਸੌਂਦ, ਕੈਬਨਿਟ ਮੰਤਰੀ ਦੇ ਫਾਦਰ ਜੀ, ਸ੍ਰੀ ਬਾਪੂ ਜੀ ਸਾਡੇ ਭੁਪਿੰਦਰ ਸਿੰਘ ਜੀ ਵੀ ਹਾਜ਼ਰ ਹੋਏ ਸਨ। ਇਹਨਾਂ ਤੋਂ ਬਿਨਾਂ ਸਾਡੇ ਅੰਤਰਰਾਸ਼ਟਰੀ ਦਿੱਲੀ ਤੋਂ ਵੀ ਇੱਕ ਟੀਮ ਆਈ ਸੀ, ਉਹਨਾਂ ਦੇ ਮੇਨ ਹੈੱਡ ਰਜੇਸ਼ ਕੁਮਾਰ ਜੀ ਵੀ ਹਾਜ਼ਰ ਸੀਗੇ। ਇਸ ਤੋਂ ਬਿਨਾਂ ਸਾਡੇ BDPO office ਦੇ ਸਾਰੇ ਨੁਮਾਇੰਦੇ, CDPO ਵਿਭਾਗ ਦੇ, ਜਲ ਸਪਲਾਈ ਵਿਭਾਗ ਦੇ ਤੇ ਮਤਲਬ ਅਲੱਗ-ਅਲੱਗ ਵਿਭਾਗਾਂ ਦੇ ਸਾਰੇ ਨੁਮਾਇੰਦੇ ਹਾਜ਼ਰ ਹੋਏ ਸਨ।
ਕੀ ਮੇਨ ਏਜੰਡਾ ਕੀ ਹੈ ਇਸ
ਮੇਨ ਏਜੰਡਾ ਸਾਡਾ, ਅੱਜ ਦਾ ਸਾਡਾ ਮੇਨ ਏਜੰਡਾ ਇਹੀ ਸੀਗਾ ਵੀ ਅਸੀਂ ਇੱਥੇ ਮਤਲਬ ਪਿੰਡ ਦੇ ਵਿੱਚ, ਫਤਿਹਪੁਰ ਪਿੰਡ ਦੇ ਵਿੱਚ, ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਮਹਿਲਾ ਸਭਾ ਇੰਚੀ ਬੁਲਾਈ ਗਈ ਸੀ, ਜਿਹਦੇ ਵਿੱਚ ਅਲੱਗ-ਅਲੱਗ ਔਰਤਾਂ ਤੋਂ ਉਹਨਾਂ ਦੀਆਂ ਪ੍ਰੋਬਲਮਾਂ ਪੁੱਛੀਆਂ ਗਈਆਂ, ਤਾਂ ਕਿ ਉਹਨਾਂ ਦਾ ਇੰਚ ਅਸੀਂ ਇੱਕ ਰਜਿਸਟਰ ਦੇ ਵਿੱਚ ਇੱਕ ਮਤਾ ਵੀ ਪਾਇਆ ਗਿਆ ਤੇ ਉਹਨਾਂ ਦਾ ਸੋਲਿਊਸ਼ਨ ਕੱਢਣ ਲਈ ਅੱਗੇ ਇੰਚੀ ਕਾਰਵਾਈ ਕੀਤੀ ਜਾਊਗੀ। ਤੇ ਅਲੱਗ-ਅਲੱਗ ਇੰਚੀ ਉੱਥੇ ਮਹਿਲਾਵਾਂ ਤੋਂ ਕੁਐਸਚਨ ਕਰਕੇ ਉਹਨਾਂ ਤੋਂ ਪਤਾ ਕੀਤਾ ਗਿਆ ਵੀ ਉਹਨਾਂ ਨੂੰ ਗਰਾਊਂਡ ਲੈਵਲ ਤੇ ਜਾ ਕੇ ਕੀ ਕੀ ਪ੍ਰੋਬਲਮਸ ਆ ਰਹੀਆਂ ਨੇ।
ਕਿਹੜੀਆਂ ਕਿਹੜੀਆਂ ਸਮੱਸਿਆ ਸਾਹਮਣੇ ਆਈਆਂ?
ਗੱਲ ਕਰਨ ਤੇ ਉਹਨਾਂ ਨਾਲ ਜੀ ਗਰਾਊਂਡ ਲੈਵਲ ਤੇ ਹੀ ਪਤਾ ਲੱਗਿਆ ਵੀ ਉਹਨਾਂ ਨਾਲ ਜੀ ਜਿਹੜੀਆਂ ਸਮੱਸਿਆਵਾਂ ਸੀਗੀਆਂ, ਜ਼ਿਆਦਾਤਰ ਪਾਣੀ ਨਾਲ ਸੰਬੰਧਿਤ ਸੀਗੀਆਂ ਜਾਂ ਫਿਰ ਉਹਨਾਂ ਨੂੰ ਰੁਜ਼ਗਾਰ ਦੀ ਸਮੱਸਿਆ ਜ਼ਿਆਦਾ ਆ ਰਹੀ ਸੀਗੀ, ਜਾਂ ਮਤਲਬ ਪਿੰਡਾਂ ਦੇ ਵਿੱਚ ਜਿਵੇਂ ਆਂਗਣਵਾੜੀ ਸੈਂਟਰ, ਸਕੂਲਾਂ ਦੇ ਵਿੱਚ ਜੀ ਬਿਲਡਿੰਗਾਂ ਦੀ ਕਮੀ, ਥੋੜ੍ਹਾ ਜਿਹਾ ਸਾਫ਼ ਸਫਾਈ ਤੇ ਮਤਲਬ ਜਿਵੇਂ ਨਾਲੀਆਂ ਥੋੜ੍ਹਾ ਜਿਹਾ ਪ੍ਰੋਬਲਮ, ਪਾਣੀ ਸੰਬੰਧੀ ਸਮੱਸਿਆਵਾਂ ਜ਼ਿਆਦਾ ਸੀਗੀਆਂ। ਅਤੇ ਸਰਕਾਰ ਵੱਲੋਂ ਅਸੀਂ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਉਹਨਾਂ ਦੀਆਂ ਸਮੱਸਿਆਵਾਂ ਦੂਰ ਕੀਤੀਆਂ ਜਾਣ, ਬਟ ਫਿਰ ਨਾਲ ਦੀ ਨਾਲ ਜਿਹੜੇ ਨੁਮਾਇੰਦੇ ਹਾਜ਼ਰ ਸਨ, ਉਹਨਾਂ ਨੇ ਜੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਡੀਆਂ ਪ੍ਰੋਬਲਮ ਜਲਦ ਤੋਂ ਜਲਦ ਸੋਲਵ ਹੋ ਜਾਣਗੀਆਂ।
ਪਿਛਲੇ ਜ਼ਮਾਨੇ ਦੇ ਵਿੱਚ ਔਰਤ ਨੂੰ ਪੈਰ ਦੀ ਜੁੱਤੀ ਕਿਹਾ ਜਾਂਦਾ ਸੀ, ਅੱਜ ਕੇ ਜਾਣੀਏ ਉਹ ਜੁੱਤੀ ਮੂੰਹ 'ਤੇ ਆਉਂਦੀ ਆ, ਤੇ ਕੀ ਕਹਿਣਾ ਚਾਹੋਗੇ?
ਸਰ, ਆਨਸਰ ਦੱਸੋ। ਪਿਛਲੇ ਸਮੇਂ ਦੇ ਵਿੱਚ ਇੱਕ ਔਰਤ ਨੂੰ ਜੁੱਤੀ ਹੀ ਸਮਝਿਆ ਜਾਂਦਾ ਸੀਗਾ, ਬਟ ਅੱਜ ਜਿਹੜੀ ਔਰਤ, ਅੱਜ ਦੀ ਔਰਤ ਉਹ ਔਰਤ ਨਹੀਂ ਰਹੀ। ਅੱਜ ਦੀ ਔਰਤ ਇੱਕ ਮੋਢੇ ਨਾਲ ਮੋਢਾ ਜੋੜ ਕੇ ਬਰਾਬਰ ਵਿੱਚ ਹੀ ਮਰਦ ਦੇ ਬਰਾਬਰ ਚੱਲ ਰਹੀ ਆ। ਉਹਨੂੰ ਹਰ ਖੇਤਰ ਦੇ ਵਿੱਚ ਜਦੋਂ ਮੌਕਾ ਦਿੱਤਾ ਜਾਂਦਾ ਹੈ ਤਾਂ ਉਹ ਬਹੁਤ ਵੱਡੀਆਂ ਜੀ ਪਦਵੀਆਂ ਹਾਸਲ ਕਰ ਰਹੀ ਹੈ ਅਤੇ ਇਹਦਾ ਸਾਨੂੰ ਜੀ ਸਬੂਤ ਦੇਣ ਦਾ ਵੀ ਲੋੜ ਨਹੀਂ ਹੈਗਾ, ਕਿਉਂਕਿ ਜਦੋਂ ਵੀ ਅਸੀਂ ਅਲੱਗ-ਅਲੱਗ ਮਹਿਕਮਿਆਂ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਹਰ ਜਗ੍ਹਾ ਔਰਤ ਹਾਜ਼ਰ ਹੁੰਦੀ ਹੈ, ਉੱਥੇ ਵੱਡੀ ਵੱਡੀਆਂ ਪਦਵੀਆਂ 'ਤੇ ਹਾਜ਼ਰ ਹੁੰਦੀ ਹੈ ਅਤੇ ਸਾਡਾ ਇੰਚ ਉਦੋਂ ਹੀ ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਵੀ ਹੁਣ ਔਰਤ ਉਹ ਔਰਤ ਨਹੀਂ ਰਹੀ ਹੈਗੀ, ਇਹਦੇ ਵਿੱਚ ਬਹੁਤ ਵੱਡਾ ਇੱਕ ਬਦਲਾਵ ਆ ਚੁੱਕਿਆ ਹੈ।
Thank you. ਤੇ ਕੀ ਕਹਿਣਾ ਚਾਹੋਗੇ ਇਸ ਪ੍ਰੋਗਰਾਮ ਬਾਰੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਮਰਨ ਕੌਰ ਹੈ, ਮੈਂ ਪਿੰਡ ਫਤਿਹਪੁਰ ਦੀ ਸਰਪੰਚ। ਅੱਜ ਅਸੀਂ ਮਿਤੀ 8 ਤਰੀਕ ਨੂੰ ਮਹਿਲਾ ਦਿਵਸ ਆ ਜੋ ਉਹ ਮਨਾਇਆ ਏ, ਵੂਮੈਨ ਡੇ ਸਪੈਸ਼ਲ ਲੇਡੀਆਂ ਦੇ ਲਈ, ਅਤੇ ਅਸੀਂ ਨੇ ਜੋ ਸਾਡੇ ਪਿੰਡ ਦੀ ਪਹਿਲੀ ਫਸਟ ਮਹਿਲਾ ਸਭਾ ਏ, ਉਹ ਵੀ ਕਰਵਾਈ ਹੈਗੀ ਆਪਣੇ ਪਿੰਡ ਦੇ ਵਿੱਚ।